ਹੋਣਾ ਨਹੀਂ।
ਤੇ ਪਹਿਲੀਆਂ ਕੋਈ ਤੜਕੀ ਕੋ ਕਹਿਣ ਲੱਗਾ ਹੋਣਾ ਨਹੀਂ ਅੱਗੇ ਜਾ ਕੇ।
ਇਹਨੂੰ ਵੱਧ ਲੱਗੇ ਹੋਏ ਆ।
ਕੰਮ ਕੁਮ ਕਰ ਜਾ ਕੇ ਕਬਾਇਨ
ਕੰਮ ਕਬਾਇਨ ਦਾ ਕਰਦੀ ਆ ਯਾਰ।
ਆ ਫਿਰ ਕਬਾਇਨ ਜਾ ਕੇ ਹੋ ਜਾ ਕੇ ਕਬਾਇਨ ਨੂੰ ਬੰਨ।
ਬੰਨ ਲਾਂਗੇ ਉਹ।
ਆ ਵੀ ਉਹਦਾ ਕਰਨੀ ਪਊ ਮਰਾ ਮਰਾ ਇਹ ਇਹਨਾਂ ਦਾ ਫਿਰ ਕਿੰਨੇ ਦੇਣੇ ਯਾਰ?
ਉਹਦਾ ਕਰਨਾ ਪਊ ਤੇ 500 ਘੱਟ ਦੇ ਦੇ।
ਯਾਰ ਜਿਹੜਾ ਯਾਰ ਵੇਚਣਾ ਉਹਦਾ ਗੱਲ ਦੱਸ ਯਾਰ ਵੇਚਣ ਵਾਲੀ
ਹੈਂ? ਤੁਸੀਂ ਵੀ ਵੇਚਣ ਵਾਲਾ ਲੈਣ ਵਾਲਾ ਮੁੱਲ ਲਾਓ।
ਕੰਮ ਕਰਨਾ
ਫੇਰ ਹੁਣ ਕਿੰਨੇ ਨੂੰ ਯਾਰ?
6.5 ਦਾ ਹੈਗਾ।
ਹੈਂ?
6.5 ਰੱਸਾ ਫੜਾਤਾ।
11 ਦਾ ਹੈਗਾ? 11 ਦਾ ਹੈਗਾ?
ਮੈਂ ਕਦੋਂ ਕਹਿਣਾ, ਮੈਂ ਤਾਂ 500 ਘੱਟ ਕਹਿਤਾ ਤੈਨੂੰ।
ਨਾ, 11 ਦਾ ਹੈਗਾ। ਗੁੱਸਾ ਕਿਉਂ ਕਰਦਾ?
ਮੈਂ ਤਾਂ ਗੁੱਸੇ ਵਾਲੀ ਇਹ ਚ ਕੀ ਗੱਲ ਆ?
ਇੱਧਰ ਆ ਯਾਰ, ਆ ਫੜੀ ਹੋਇਆ।
ਸਾਰਾ ਫੜ ਲੋ।
ਅਰੇ ਮੈਂ ਬੰਦ ਕਰ ਦੇ, ਅੱਗੇ ਬਸਣਾ ਨਾ। ਇਹ ਗੱਲ ਆਪਣੀ ਚੱਲਦੀ ਐ। ਆ ਫੜੀ ਰੱਸਾ ਫੜਾ ਦੇ ਬਾਈ ਨੂੰ। ਕਿਉਂ ਫਿਰ ਪਾਣੀ ਦਾ ਜਦੋਂ ਕੁਛ ਲੱਗ ਗਿਆ ਨਾ, ਫੜ ਯਾਰ। ਕੀ ਹੋ ਗਿਆ ਇਹ? ਇਹ ਕੀ ਹੈ? ਲੈ 7000 ਦੇ। ਉਹ ਫਿਰ।
ਨਾ ਨਾ, ਇਰਾਦਾ ਨਹੀਂ।
ਆ ਤਾਂ ਛੱਡ ਦੇ ਯਾਰ।
ਨਹੀਂ, ਇਰਾਦਾ ਹੀ ਨਹੀਂ ਮੈਂ ਕਿਹਾ।
ਪਰ ਆਦਾ
ਮੈਂ ਤਾਂ ਸਹੀ ਗੱਲ ਦੱਸੀ ਤੇ ਅਗਲਾ ਖੜਦਾ ਨਹੀਂ।
ਯਾਰ ਐਂ ਲੈ ਫੜ ਯਾਰ।
ਫੜਾਤਾ। ਸਹੀ ਗੱਲ ਨਹੀਂ।
7.5 ਦਾ ਦੇ।
ਨਾ ਨਾ, ਮੇਰੇ ਦਿਨ ਪੁੱਠੇ ਆ, ਮੈਂ ਉਹ ਇੱਥੇ ਛੱਡ ਕੇ ਇੱਥੇ ਆ ਕੇ ਮੈਂ ਨਾ ਆ ਕੇ ਦਊਂਗਾ।
ਐ ਤਾਂ 9 ਲੱਖ ਮੈਂ ਕਹਾਂ ਲੰਘ ਜੂ, ਉਹਦਾ ਫਾਇਦਾ ਕੀ?
8000 ਦੇ ਯਾਰ, ਫੜ।
ਕਾਹਨੂੰ, ਰਹਿਣ ਦੇ ਬਸ, ਆਪਾਂ ਲੈਣੇ।
ਫਿਰ ਯਾਰ ਹੁਣ ਯਾਰ ਕੱਟ ਪੈਸੇ ਯਾਰ।
ਚੱਲ ਕੋਈ ਨਹੀਂ।
ਉਹ ਖੜ ਜਾ, ਕੋਈ ਕਿਸ ਕਿਹੜਾ।
ਚਲੋ ਦੇਖਣੇ ਕਾ ਮਾਰ ਬੱਲੇ ਬੱਚੋਂ।
ਇਹਦੇ ਨਾਲ ਲੱਤ ਟੁੱਟੀ ਹੋਈ ਆ।
ਯਾਰ ਗੋਡਾ ਸੁਣਾ ਦੀ ਗੱਲ ਕਰਦਾ, ਪਾਣੀ ਭਰਿਆ।
ਟੁੱਟੀ ਦਾ ਕਾਹਨੂੰ ਹੈ?
ਉਹਦਾ ਟੱਚ ਨਾ ਕਰੀ ਯਾਰ।
ਆ ਤਾਂ ਮਾੜਾ ਜਿਹਾ ਰਸਾਇਆ ਹੋ ਗਿਆ।
ਛੱਡ ਪਰੇ ਦਾ।
ਰਸਾਇਆ ਹੋਇਆ ਹੈ ਉਹ।
ਉਹਦਾ ਉਹ ਰੇਸ਼ਾ ਜਿਹਾ ਹੈਗਾ।
ਟੁੱਟੀ ਦਾ ਕਾਹਨੂੰ ਹੈ?
ਉਰਲੀ ਚ ਵੀ ਹੋ ਗਈ ਸੀ।
ਟੁੱਟੀ ਦਾ ਟੁੱਟੀ ਨਹੀਂ ਹੈਗੀ।
ਟੁੱਟੀ ਮੈਂ ਇਹ ਤਾਂ ਫਿਰ ਟੁੱਟੀ ਬਣਾਉਣੀ ਪਊ।
ਮੈਂ ਕਦੋਂ ਕਿਹਾ ਟੁੱਟੀ ਤੈਨੂੰ ਟੁੱਟੀ? ਮੈਂ ਗੱਲ ਵੀ
ਯਾਰ ਹੁਣ ਮੈਨੂੰ ਪੈਸੇ ਪਤਾ ਲੱਗ ਗਿਆ ਬਾਈ। ਹੈਂ?
ਕਹਾਂ ਛੱਡ ਪਰੇ।
ਉਹ ਫਿਰ
ਪਾ ਦੋ ਪਰਾਂ।
ਉਹ ਮਾੜੇ ਪੈਸੇ ਕਾਹਨੂੰ ਉਹ ਕਰਨਾ ਯਾਰ?
ਆ ਜਾ ਖਾਣਾ, ਆਪਾਂ ਨੇ ਲੈਣਾ ਨਹੀਂ।
ਕੋਈ ਕਹਿੰਦਾ ਹੁੰਦਾ ਯਾਰ।
ਆਪਾਂ ਲੈਣਾ ਨਹੀਂ ਹੁੰਦਾ।
ਜਦੋਂ ਮੈਂ ਖੜਾਂਗਾ ਯਾਰ।
7,500 ਦਾ ਗਾਹਕ ਕੰਮ ਪੈਸੇ।
8 ਲਾਤਾ ਬਾਈ ਤੇਰੇ ਖਾਤਰ।
ਅੱਠ ਐ ਤਾਂ ਨੌ ਕਹਿ ਦੂੰਗਾ, ਉਹਦਾ ਫਾਇਦਾ।
ਨਾ, ਨੌ ਨਹੀਂ ਕਿਹਾ, 8 ਲਾਇਆ।
ਨਾ ਨਾ ਨਾ, ਉਹ ਤਾਂ ਬੜਾ ਤਾਂ ਬਾਈ ਤੇ ਬੜਾ ਨੌ ਵੀ।
ਨਾ, ਮੈਂ ਲਾਇਆ 8।
ਕਾਹਨੂੰ ਫਿਰ ਆਪਾਂ ਨਹੀਂ ਲੈਣਾ ਪਿਆ। ਅੱਠ ਦਾ ਇਹ ਜੋ ਹੈਗਾ ਬਾਬਾ ਵਜਨ, ਤੂੰ ਨੇ ਕਦੇ ਬਾਹਰ ਵਜਨ ਕਿਤਨੇ ਕਾ ਬਾਹਰ ਵਜਨ ਵੀ ਚਾਹੀਦਾ, ਉੱਪਰ ਵਜਨ ਹੈਗਾ ਬਸ।
ਜੇ ਚੱਲ ਕੋਈ ਨਹੀਂ, ਮਹਾਂ ਵਿਕ ਜਾਂਦੇ ਵਿਚਾਰੇ ਯਾਰ।
ਰੋਜ਼ ਹੀ ਦਵਾਉਣਾ।
10.5 ਐਂ ਕਹਿੰਦੇ ਕਿ ਭੱਜ ਜਾਂਦੇ ਨੇ।
ਬਥੇਰੇ ਮਈਆਂ ਪੰਜ ਵੀ ਆਂਦੇ।
ਹਾਂ।
ਮੁੱਲ ਤਾਂ ਮੌਕੇ ਦਾ ਹੁੰਦਾ ਅਸਲ ਚ। ਮੌਕੇ ਤੇ ਵੱਧ ਵੀ ਲੱਗ ਸਕਦਾ, ਕੋਈ ਘੱਟ ਵੀ ਲੱਗ ਸਕਦਾ।
ਹਾਂ।
ਫਰਕ ਬਥੇਰਾ ਗਾ।
ਫਰਕ ਹੈ
ਫਰਕ ਦੱਸਤਾ ਹੁਣ ਤੁਹਾਨੂੰ ਦੱਸਿਆ ਤਾਂ ਹੈਗਾ ਤਾਏ ਦੱਸਿਆ ਹੋਇਆ।
ਦੱਸ ਫਿਰ ਇੱਕੋ ਹੀ ਲਾ।
ਨਹੀਂ, ਹੁਣ ਦੁਬਾਰੇ ਦੱਸ ਦੇ।
ਹੁਣ ਦੱਸ ਦੇ ਦੁਬਾਰਾ।
11 ਮੰਗਿਆ ਸੀ ਉਹਨੂੰ ਆਖਿਆ ਦੱਸ ਦੇ।
ਮੰਗਣ ਦੇ ਤੇਰੀ ਚੀਜ਼ ਲੱਖ ਨੂੰ।
ਦੱਸ ਦੇ।
ਦੱਸ ਦੋ, ਨਹੀਂ ਬੱਕਰਾ ਵਿਕਦਾ।
ਫਿਰ 8 ਦਾ ਵੀ ਨਹੀਂ ਹੈਗਾ।
ਸਿੰਗ ਨਹੀਂ ਗਏ, ਸਿੰਗ ਕਹਾਂ ਨੂੰ ਕੱਢੀ ਹੋਈ।
ਉਹ ਫਿਰ ਮੈਂ ਆਪ ਨਹੀਂ ਵੇਚਦਾ ਜੇ ਸਿੰਗ ਥੱਲੇ ਨੂੰ ਹੁੰਦੇ।
ਪੈਰਾਂ ਵਾਲਾ ਨੁਕਸ ਹੈ।
ਮੈਂ ਬੱਕਰੀਆਂ 'ਚ ਸ਼ੌਂਕੀਆ ਤੌਰ ਤੇ ਲਿਆਂਦਾ ਸੀ ਛੋਟਾ ਜਿਹਾ ਰੱਖਣ ਨੂੰ, ਰੱਖਣ ਨੂੰ, ਹੋਰ ਨਹੀਂ।
ਪੈਰਾਂ ਵਾਲਾ ਨੁਕਸ ਹੈ।
ਗੁਰੀ ਬਈ, ਗਾਹਾਂ ਗੁੰਜਾਇਸ਼ ਪੈਂਦੀ ਆ ਮਾੜੀ ਮੋਟੀ ਹੈ?
ਬਸ ਫਿਰ ਇਹਨੂੰ ਮਸਲਾ ਜੇ ਨਹੀਂ ਲੈਂਦਾ।
ਕਹੋ ਵੀ ਤੂੰ ਲੈਣਾ ਲੈ ਲਾ।
ਲੈ ਲੈ, ਜਿੰਨੇ ਤੇ ਲਾਇਆ ਉਹਨੇ ਦੇ।
ਚਲੋ ਉਹਨੇ ਤਾਂ ਉਹ ਕਹੀ ਜਾਂਦਾ, ਫਿਰ ਉਹ ਨਕਲਾ ਵਾ।
ਫਿਰ ਤਾਂ ਉਹੀ ਲੈ ਲੈਂਦਾ।
ਲਿਖਾਈ ਮੈਂ ਕਰਵਾ ਦੂੰ ਬਸ।
ਨਹੀਂ, ਲਿਖਾਈ ਤਾਂ ਮੰਨਦਾ ਨਹੀਂ ਹੈਗਾ ਯਾਰ ਇਹ। ਇਹ ਜੱਟ ਬਾਬੇ ਹੁੰਦੇ ਨੇ।
ਬਸ ਹੁਣ ਹੋਰ ਕੀ
ਲਿਖਾਈ ਲਿਖੂਈ ਦਾ ਆਪਾਂ ਨੂੰ ਕੋਈ ਫਰਕ ਨਹੀਂ।
ਚੱਲ ਦੇਖੀ ਜਾਊ ਯਾਰ।
ਫੜ ਬਾਈ, ਤੈਨੂੰ 8000 ਰੁਪਇਆ ਲੱਗਾ ਨਾ ਪਿੰਡ ਆ, ਫੜ ਯਾਰ, ਲੈ ਹੁਣ ਨਾ ਮੋੜੀ।
ਦੱਸ ਦੇ ਫਿਰ, ਦੱਸ ਦੇ।
ਜੇ ਮੇਰਾ ਭਾਈ ਹੈ, ਮੈਂ ਆਪਦੀ ਲਾਗ ਲਾਉਂਗਾ ਜਾਂ ਖੁਸ਼ ਹੋ ਕੇ ਬੱਕਰਾ ਦੇ ਦੇ ਹੱਸ ਕੇ, 850 ਦੇ ਦੇ ਬਸ, ਲਾ ਲਾ ਮੱਥੇ ਦਾ।
ਨਹੀਂ ਨਹੀਂ।
ਹਜੇ ਵੀ ਘੱਟ ਨਹੀਂ ਯਾਰ।
ਉਹ ਠੀਕ ਆ ਹੁਣ ਤਾਂ ਬਾਈ ਯਾਰ।
ਉਹ ਵਧੀਆ ਹੈਗਾ, ਬਹੁਤ ਲੋਟ ਹੈ, ਉਹ ਲੋਟ ਆ, ਵਧੀਆ ਰਹੇਗਾ। ਉਹ ਲੋਟ ਆ ਬਾਈ, ਉਰੇ ਆ। ਤੇਰੇ ਨੇ ਮੋਹ ਨਹੀਂ ਕਰਨਾ, ਫੜ ਯਾਰ, ਆ ਫੜ।
ਫਿਰ ਊਂ ਲੈ ਦੱਸ ਦੇ।
ਆ ਲਿਖਾਈ ਦੀ ਆ ਬਾਈ ਦੀ ਯਾਰ, ਬਸ।
ਲਿਖਾਈ ਨਾ।
ਪਰਾਂ ਜਾ ਦਫਾ, ਬਸ ਬਸ, ਪਰਾਂ ਜਾ ਯਾਰ।
ਉਹ ਦੇ ਦੇ।
ਬਸ ਯਾਰ, ਬਸ ਬਸ, ਹੁਣ ਨਹੀਂ, ਬਸ ਬਸ ਬਸ।
ਲਿਖਾਈ ਪਿੱਛੇ ਤਾਂ ਨਹੀਂ।
ਬਸ ਬਸ ਬਸ, ਹੁਣ ਚੁੱਪ ਕਰ ਜਾ ਬਸ। ਤੈਨੂੰ ਦੇ ਪੈਸੇ ਦੇ ਓਏ, ਬਸ ਚੁੱਪ ਕਰ ਜਾ, ਚੁੱਪ ਕਰ ਜਾ ਬਸ, ਹੁਣ ਨਾ ਬੋਲੀ, ਗਾਹਾਂ ਨਾ ਬੋਲੀ, ਹੁਣ ਜਮੀ ਨਾ ਬੋਲੀ ਬਸ।
ਲਿਖਾਈ ਪਿੱਛੇ ਨਹੀਂ।
ਲਓ ਬਾਈ, 8,500 ਦਾ ਲਿਖਾਈ ਤੇ ਹੋ ਗਿਆ।
ਹੁਣ ਤਾਂ ਜਮਾ, ਹੁਣ ਜਮੀ ਨਾ ਬੋਲੀ ਯਾਰ। ਇੱਕ ਬੋਣੀ ਕਰੀਏ ਤੜਕੇ ਦੀ ਭੈਣ ਦੀ ਅੱਜ ਕੋਈ
ਬੱਕਰਾ ਦਿਖਾਉਣਾ ਤੁਹਾਨੂੰ।
ਜਾ ਕੇ ਕਬੈਂ ਦਾ ਕੰਮ ਕਰ ਤੂੰ।
ਗੱਲ ਪੱਕਿਆ ਹੈ, ਬੱਕਰਾ ਦਾ ਹੀ ਫਾਇਦਾ ਫਿਰ।
ਉਹ ਮਸ਼ੀਨ ਜੀ ਜਾ ਕੇ ਲੋਡ ਕਰ ਲਓ ਹੋਰ ਤੇ ਉਹਦਾ।